ਹੁਣ ਤੱਕ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਤਾਂ ਹੁਣ ਤੱਕ ਦੀ ਵੱਡੀ ਖਬਰ ਹੈ ਪਟਿਆਲਾ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਮਹਿਲਾ ਤੋਂ ਨਾਮਜ਼ਦਗੀ ਪੱਤਰ ਖੋਹਣ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ। ਤਾਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਵੀ ਹੁੰਦੀ ਹੈ। ਤਾਂ ਉਸ ਦੇ ਉੱਤੇ ਹੁਣ ਸੁਪਰੀਮ ਕੋਰਟ ਨੇ ਜਿਹੜਾ ਆ ਆਪਣੀ ਸਖਤੀ ਦਿਖਾਈ ਆ। ਤਾਂ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ ਸੀ, ਤਾਂ ਮਾਮਲਾ ਕੋਰਟ ਤੱਕ ਪਹੁੰਚਿਆ ਸੀ, ਤਾਂ ਹੁਣ ਕੋਰਟ ਨੇ ਸਖਤੀ ਜਿਹੜੀ ਆ ਦਿਖਾਈ ਆ। ਤਾਂ ਕੋਰਟ ਨੇ ਪਹਿਲਾਂ ਤਾਂ ਇਹ ਕਿਹਾ ਕਿ 15 ਮਿੰਟਾਂ ਦੇ ਵਿੱਚ ਜਿਹੜੀ ਹੈ ਇਹ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। 15 ਮਿੰਟਾਂ ਦੇ ਵਿੱਚ ਕਾਰਵਾਈ ਹੋ ਜਾਣੀ ਚਾਹੀਦੀ ਹੈ। ਉਹਨਾਂ ਜੋ ਪੁਲਿਸ ਅਧਿਕਾਰੀ ਉੱਥੇ ਮੌਜੂਦ ਸਨ ਜਾਂ ਜੇ ਡਿਊਟੀ ਤੇ ਤਾਇਨਾਤ ਸਨ, ਉਹਨਾਂ ਪੁਲਿਸ ਕਰਮਚਾਰੀਆਂ ਦੇ ਉੱਤੇ FIR ਦਰਜ ਜਿਹੜੀ ਹੈ ਕੀਤੀ ਜਾਣੀ ਚਾਹੀਦੀ ਹੈ। ਜਦੋਂ FIR ਦੇ ਵਿੱਚ ਪੁਲਿਸ ਕਰਮਚਾਰੀਆਂ ਦੇ ਨਾਮ ਦਰਜ ਹੋ ਜਾਣਗੇ, ਤਾਂ ਉਸ ਨਾਮ ਦਰਜ ਨੂੰ ਵੀ ਜਿਹੜਾ ਆ ਉਹ ਜਿਹੜਾ ਅਦਾਲਤ ਨੂੰ ਜਿਹੜਾ ਆ ਉਹ ਦੱਸਣਾ ਪਏਗਾ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਪਟਿਆਲਾ ਦੇ ਵਿੱਚ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ, ਜਿੱਥੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਜਿਹੜੀ ਹੈ ਇੱਕ ਔਰਤ ਵੱਲੋਂ ਨਾਮਜ਼ਦਗੀ ਭਰਨ ਆਈ ਸੀ, ਤਾਂ ਉਸ ਦੀ ਜਿਹੜੀ ਹੈ ਨਾਮਜ਼ਦਗੀ ਪੇਪਰ ਜਿਹੜੇ ਨੇ ਉਹ ਖੋਹਣ ਦਾ ਮਾਮਲਾ ਸਾਹਮਣੇ ਆਇਆ ਸੀ, ਜੋ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਸੀ। ਤਾਂ ਉਸ ਦੇ ਉੱਤੇ ਅਦਾਲਤ ਵੱਲੋਂ ਆਪਣੀ ਜਿਹੜੀ ਹੈ ਸਖਤੀ ਦਿਖਾਈ ਹੈ ਤੇ ਮਾਮਲਾ ਜਿਹੜਾ ਅਦਾਲਤ ਵਿੱਚ ਜਾਂਦਾ ਹੈ, ਤੇ ਅਦਾਲਤ ਵਿੱਚ ਜਦੋਂ ਜਾਂਦਾ ਹੈ ਤੇ ਅਦਾਲਤ ਦੇ ਹੁਕਮ ਆਉਂਦੇ ਨੇ। ਤਾਂ ਹੁਕਮਾਂ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ 15 ਮਿੰਟ ਦੇ ਵਿੱਚ ਜਿਹੜੀ ਹੈ ਇਹ ਕਾਰਵਾਈ ਜਿਹੜੀ ਹੈ ਹੋ ਜਾਣੀ ਚਾਹੀਦੀ ਹੈ। 15 ਮਿੰਟ ਦਾ ਸਮਾਂ ਦਿੱਤਾ ਗਿਆ, 15 ਮਿੰਟਾਂ ਦੇ ਵਿੱਚ ਸਾਰੀ ਕਾਰਵਾਈ ਕਰਨ ਦੀ ਜਿਹੜੀ ਹੈ ਆਦੇਸ਼ ਦਿੱਤੇ ਗਏ ਨੇ ਮਾਣਯੋਗ ਅਦਾਲਤ ਵੱਲੋਂ, ਜੋ ਕੀ ਹੈ ਇਹ ਜਿਹੜੇ ਨੇ ਦਿੱਤੇ ਗਏ ਨੇ, ਆਦੇਸ਼ ਦਿੱਤੇ ਗਏ ਨੇ ਕਿ 15 ਮਿੰਟਾਂ ਦੇ ਵਿੱਚ ਜਿਹੜੀ ਹੈ ਇਹ ਕਾਰਵਾਈ ਹੋ ਜਾਵੇ, ਨਹੀਂ ਤਾਂ ਅਗਲੀ ਕਾਰਵਾਈ ਜਿਹੜੀ ਆ ਉਹ ਕਰਨੀ ਪਏਗੀ। ਤਾਂ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਵੀ ਨਾਮਜ਼ਦ ਜਿਹੜਾ ਕੀਤਾ ਜਾਣਾ ਚਾਹੀਦਾ, ਉਹਨਾਂ ਦੇ ਨਾਮ ਜਿਹੜੇ ਨੇ ਉਹ ਲਿਖ ਕੇ ਅਦਾਲਤ ਨੂੰ ਜਿਹੜੇ ਨੇ ਉਹ ਉਸ ਦੇ ਬਾਰੇ ਜਿਹੜਾ ਸੂਚਿਤ ਕੀਤਾ ਜਾਵੇ। ਤਾਂ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਅਦਾਲਤ ਜੋ ਪੰਜਾਬ ਹਰਿਆਣਾ ਹਾਈ ਕੋਰਟ ਹੈ, ਪੰਜਾਬ ਹਰਿਆਣਾ ਹਾਈ ਕੋਰਟ ਨੇ ਜਿਹੜੇ ਨੇ ਅਦਾਲਤ ਨੇ ਇਹ ਹੁਕਮ ਸੁਣਾਏ ਨੇ। ਤਾਂ ਹੁਣ ਤੱਕ ਦੀ ਵੱਡੀ ਖਬਰ ਹੈ, ਨਾਮਜ਼ਦਗੀ ਜੋ ਪੱਤਰ ਭਰਨ ਆਈ ਸੀ, ਪਟਿਆਲਾ ਦਾ ਮਾਮਲਾ ਹੈ, ਔਰਤ ਦੇ ਪੇਪਰ ਖੋਹੇ ਜਾਣ ਦਾ ਇਹ ਮਾਮਲਾ ਹੈ। ਤੁਹਾਨੂੰ ਮਾਮਲਾ ਜਿਹੜਾ ਆ ਸਾਰਾ ਦੱਸ ਚੁੱਕੇ ਆ। ਤਾਂ ਤੁਸੀਂ ਹੁਣ ਤੱਕ ਦੀ ਵੱਡੀ ਅਪਡੇਟ ਦੇਖ ਰਹੇ ਹੋ, ਪਟਿਆਲਾ ਦੇ ਵਿੱਚ ਨਾਮਜ਼ਦਗੀ ਪੱਤਰ ਖੋਹਣ ਦੇ ਉੱਤੇ ਜੋ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਖਤੀ ਦਿਖਾਈ ਹੈ, ਅਦਾਲਤ ਨੇ ਸਖਤੀ ਦਿਖਾਈ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਦਾਲਤ ਵੱਲੋਂ 15 ਮਿੰਟਾਂ ਦੇ ਵਿੱਚ ਸਾਰੀ ਕਾਰਵਾਈ ਕਰਨ ਦੀ ਜਿਹੜੀ ਹੈ ਉਹ ਗੱਲ ਕੀਤੀ ਗਈ ਹੈ। ਤਾਂ ਉਸ ਕਾਰਵਾਈ ਦੇ ਵਿੱਚ ਕੀ ਕੁਝ ਕਰਨਾ ਹੈ, ਪਹਿਲਾਂ ਤਾਂ ਉਹ ਮੁਲਾਜ਼ਮ ਜੋ ਉੱਥੇ ਮੌਜੂਦ ਸਨ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਹੈ, ਉਹਨਾਂ ਦੇ ਨਾਮ ਜਿਹੜੇ ਨੇ ਨਾਮਜ਼ਦ ਕਰਨੇ ਨੇ, ਤਾਂ FIR ਕਰਨੀ ਹੈ। ਤਾਂ ਉਹ ਅਗਰ ਜਿਹੜੇ ਨਾਮ ਜਿਹੜੇ ਨੇ ਉਹ ਨਾਮਜ਼ਦ ਕਰਦੇ ਨੇ, ਤਾਂ ਉਸ ਤੋਂ ਬਾਅਦ ਚੋਂ ਇਹ ਸੁਪਰੀਮ ਕੋਰਟ ਨੂੰ ਇਹ ਦੱਸਣਾ ਹੋਏਗਾ, ਸੂਚਿਤ ਕਰਨਾ ਹੋਏਗਾ ਕਿ ਉਹਨਾਂ ਦੇ ਉੱਤੇ ਜਿਹੜੀ ਹੈ FIR ਦਰਜ ਕੀਤੀ ਗਈ ਹੈ। ਤਾਂ ਪੰਜਾਬ ਹਰਿਆਣਾ ਹਾਈ ਕੋਰਟ ਸਖਤੀ ਦਿਖਾਈ ਹੈ ਪੰਜਾਬ ਹਰਿਆਣਾ ਹਾਈ ਕੋਰਟ ਨੇ, ਤਾਂ ਉਹਨਾਂ ਜੋ ਉੱਥੇ ਮੁਲਾਜ਼ਮ ਸਨ ਉਹਨਾਂ ਦੇ ਨਾਮ ਜਿਹੜੇ ਨੇ ਉਹ ਮੰਗ ਲਏ ਗਏ ਨੇ। ਜੇਕਰ ਉਹਨਾਂ ਦੇ ਉੱਤੇ FIR ਦਰਜ ਹੁੰਦੀ ਹੈ ਤਾਂ ਉਹ FIR ਦਰਜ ਕਿਹਨਾਂ ਨਾਵਾਂ ਤੇ ਹੁੰਦੀ ਹੈ, ਇਸ ਬਾਰੇ ਵੀ ਜੋ ਜਿਹੜਾ ਹੈ ਅਦਾਲਤ ਨੂੰ ਇਹ ਦੱਸਣਾ ਪਏਗਾ। ਤਾਂ ਹੁਣ ਤੱਕ ਦੀ ਵੱਡੀ ਅਪਡੇਟ ਹੈ ਕਿ ਮਾਮਲਾ ਪਟਿਆਲਾ ਤੋਂ ਹੈ, ਜਿੱਥੇ ਇੱਕ ਔਰਤ ਦੇ ਨਾਮਜ਼ਦਗੀ ਪੱਤਰ ਭਰਨ ਜਾਰੀ ਸੀ ਤਾਂ ਉਸ ਤੇ ਜਿਹੜੇ ਨੇ ਨਾਮਜ਼ਦਗੀ ਪੱਤਰ ਜਿਹੜੇ ਨੇ ਖੋਹ ਲਏ ਸੀ। ਤਾਂ ਇਸ ਖਬਰ ਨੇ ਤੂਲ ਫੜ ਲਿਆ। ਤਾਂ ਇਸ ਖਬਰ ਦੀ ਜਿਹੜੀ ਆ ਵੀਡੀਓ ਲਗਾਤਾਰ ਮੀਡੀਆ ਤੇ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਸ ਤੋਂ ਬਾਅਦ ਇਹ ਜੋ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਂਦਾ ਹੈ ਤੇ ਜਾਣ ਤੋਂ ਬਾਅਦ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਮਾਣਯੋਗ ਅਦਾਲਤ ਇਸ ਉੱਤੇ ਆਪਣੀ ਸਖਤੀ ਦਿਖਾਉਂਦੀ ਹੈ ਤੇ 15 ਮਿੰਟ ਦੇ ਵਿੱਚ ਕਾਰਵਾਈ ਕਰਨ ਦੀ ਗੱਲ ਆਖਦੀ ਹੈ।